ਗੁਰਪਤਵੰਤ ਸਿੰਘ ਪੰਨੂ ਇੱਕ ਤਰ੍ਹਾਂ ਦਾ ਉਹ ਗੁਰ ਪਤਵੰਤ ਸਿੰਘ ਪੰਨੂ ਦੀ ਜਗ੍ਹਾ ਨਾ ਗੁਰਧਮਕੰਤ ਸਿੰਘ ਪੰਨੂ ਬਣਿਆ ਪਿਆ।
ਇਹਨੂੰ diljit dosanjh ਨੂੰ ਧਮਕੀ ਦੇਣ ਦੀ ਬਜਾਏ ਤੇ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਜਾਂ ਸਿੱਖਾਂ ਬਾਰੇ ਮਾੜਾ ਵਿਚਾਰ ਵਿਹਾਰ ਕੀਤਾ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ।
ਹੂੰ ਦਿਲਜੀਤ ਤੋਂ ਇਹ ਉਮੀਦ ਕਰਨੀ ਨਹੀਂ ਚਾਹੀਦੀ ਕਿ ਉਹ ਕਿਤੇ ਕੌਮ ਨੂੰ ਥੋੜਾ ਕੋਈ ਰਿਪਰੈਜ਼ੈਂਟ ਕਰ ਰਿਹਾ।
ਜਿਹੜੇ ਤਾਂ ਪੈਰੀਂ ਹੱਥ ਲਾਉਣੇ ਆ, ਇਹ ਸਾਡੇ punjabi ਸੱਭਿਆਚਾਰ ਦਾ ਹਿੱਸਾ ਹੈ ਨਾ, ਸਾਡੀ ਲਿਆਕਤ ਦਰਸਾਉਂਦੀ ਆ।
ਹੂੰ ਹੁਣ ਤੂੰ ਮੇਰੇ ਵਰਗੇ ਲਾ ਲਓ, ਜਿਨ੍ਹਾਂ ਤੋਂ ਉਮੀਦ ਕਰਦੇ ਆ ਵੀ ਇਹ ਸਿੱਖਾਂ ਨੂੰ ਕੋਈ ਸੇਧ ਦੇਣ, ਉਹ ਖੁਦ ਬੀਜੇਪੀ ਦੀ ਝੋਲੀ 'ਚ ਜਾ ਕੇ ਬੈਠੇ ਹੁੰਦੇ ਆ।
ਇਹਨਾਂ ਨੂੰ ਆਪਾਂ ਐਂਟਰਟੇਨਮੈਂਟ ਤੱਕ ਹੀ ਰੱਖਣਾ ਚਾਹੀਦਾ, ਨਾ ਕਿ ਇਹਨਾਂ ਨੂੰ ਕੌਮ ਦੇ ਨੁਮਾਇੰਦਿਆਂ ਦੇ ਤੌਰ ਤੇ ਇਹਨਾਂ ਨੂੰ ਮਾਣ ਸਤਿਕਾਰ ਦੇਣਾ।
ਬਸ ਬਸ ਹਾਂ
ਇਹ ਗਿੱਦੜਬਾਹਾ ਹਲਕੇ ਦੇ ਪਿੰਡਾਂ 'ਚ ਚੋਰੀਆਂ ਹੋ ਰਹੀਆਂ ਨੇ।
ਹਾਂਜੀ
ਉਹ ਉੱਥੋਂ ਦੇ ਇੱਕ ਪਿੰਡ ਦੇ ਸਰਪੰਚ ਨੇ ਉਹ ਵੀਡੀਓ ਬਣਾ ਲਈ ਜਿਹੜੀ ਗੱਡੀ ਆਈ ਸੀ ਚੋਰੀ ਕਰਨ। ਪਿੰਡ ਦੇ ਬਜ਼ੁਰਗ ਰੋ ਰਹੇ ਆ ਬਾਈ ਜੀ, ਚਿੱਟੀਆਂ ਦਾੜ੍ਹੀਆਂ ਵਾਲੇ ਨਾ ਰੋ ਰਹੇ ਆ।
ਹੂੰ ਹੂੰ ਯਾਰ ਕਾਨੂੰਨ ਵਿਵਸਥਾ ਦਾ ਇੰਨਾ ਮਾੜਾ ਹਾਲ ਹੋ ਹੀ ਕਿਉਂ ਜਾ ਰਿਹਾ?
ਹੋਏ ਜਾ ਰਿਹਾ। ਪਿੰਡ ਦਾ ਦੁਕਾਨਦਾਰ ਕਿੱਡਾ ਕੁ ਅਮੀਰ ਬੰਦਾ ਹੋਊਗਾ, ਹਨਾ?
ਆਹ ਸਹੀ ਗੱਲ ਆ, ਮਸਾਂ ਗੁਜ਼ਾਰੇ ਵਾਲਾ ਕੰਮ ਆ।
ਪਿੰਡ ਦੇ ਵਿੱਚ ਇੱਕ ਦੁਕਾਨ ਆ, ਉਹਦੇ ਤੋਂ ਫਿਰੌਤੀ ਮੰਗੀ ਜਾ ਰਹੀ ਆ। ਤੇ ਐਸ ਐਸ ਪੀ ਉਹ ਛੇਆਂ ਸਰਪੰਚਾਂ ਦੀ, ਪੰਜ ਬੰਦੇ ਅੰਦਰ ਜਿਹੜੇ ਗਏ ਸੀ ਛੇ, ਉਹਨਾਂ ਦੀ ਇੰਨੀ ਤੋਹੀਨ ਕਰਦਾ।
ਹੂੰ
ਐਸ ਐਸ ਪੀ ਦੀ ਵਰਡਿੰਗ ਆ ਜਿਹੜੀ ਵੀ ਮੈਂ ਤੂੰ ਕੌਣ ਹੁੰਦਾ ਵੀਡੀਓ ਪਾਉਣ ਵਾਲਾ।
ਹੂੰ ਕੱਲ ਨੂੰ ਕਿਸੇ ਨੇ ਅੱਕੇ ਹੋਏ ਨੇ ਇਸ ਤਰ੍ਹਾਂ ਚੋਰ ਫੜ ਕੇ ਕਿਸੇ ਨੂੰ ਮਾਰ ਮਰਾ ਦਿੱਤਾ, ਕੁਛ ਕਰਤਾ।
ਉਹ ਦੱਸ ਰਹੇ ਆ ਵੀ ਉੱਥੋਂ ਦੀ ਚੌਂਕੀ ਦੇ ਵਿੱਚ ਸਾਡੀਆਂ ਖਨੀ ਸੱਤਰ ਕੁ ਅੱਸੀ ਦਰਖਾਸਤਾਂ ਨੇ, ਕਿਸੇ ਦਰਖਾਸਤ ਦਾ ਕੋਈ ਜਵਾਬ ਨਹੀਂ।
ਹੂੰ
ਜੇ ਪੁਲਿਸ ਵਾਲਿਆਂ ਕੋਲੇ ਜਾਂਦੇ ਆ ਤਾਂ ਪੁਲਿਸ ਵਾਲੇ ਕਹਿੰਦੇ ਵੀ ਆਪਦਾ ਪ੍ਰਬੰਧ ਆਪ ਕਰੋ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ, ਤੇ ਮੇਰੇ ਨਾਲ ਫੇਰ ਇੱਕ ਵਾਰੀ ਨੇ ਭਾਜੀ ਅਵਤਾਰ ਸਿੰਘ। ਆਪਾਂ ਗੱਲ ਕਰਾਂਗੇ ਜਿਹੜਾ ਕਰੰਟ ਇਸ਼ੂ ਬੜਾ ਭਖਿਆ ਹੋਇਆ, ਗੁਰਪਤਵੰਤ ਸਿੰਘ ਪੰਨੂ। ਇੱਕ ਤਰ੍ਹਾਂ ਦਾ ਉਹ ਗੁਰ ਪਤਵੰਤ ਸਿੰਘ ਪੰਨੂ ਦੀ ਜਗ੍ਹਾ ਨਾ ਗੁਰਧਮਕੰਤ ਸਿੰਘ ਪੰਨੂ ਬਣਿਆ ਪਿਆ ਕਿ ਕਿਸੇ ਵੀ ਗੱਲ ਤੇ ਕੋਈ ਨਾ ਕੋਈ ਕੁਛ ਵੀ ਇਸ਼ੂ ਹੁੰਦਾ ਉਹਦੇ ਤੇ ਧਮਕੀ ਦੇਣੀ ਉਹਦੀ ਆਮ ਜਿਹੀ ਹੋਈ ਪਈ ਉਹਦੇ ਲਈ, ਜਿਹਦਾ ਜਿਹਨੂੰ ਕੋਈ ਬਹੁਤਾ ਸੀਰੀਅਸ ਲੈਂਦੇ ਨਹੀਂ ਲੋਕ। ਪਰ ਹੁਣ ਧਮਕੀ ਜਿਹੜੀ ਦਿੱਤੀ ਆ diljit dosanjh ਨੂੰ, ਉਹ ਇੱਕ ਤਾਂ ਇਸ ਕਰਕੇ ਦਿੱਤੀ ਆ ਕਿ ਇੱਕ ਨਵੰਬਰ ਨੂੰ ਇੱਥੇ ਆਸਟ੍ਰੇਲੀਆ 'ਚ ਜਿਵੇਂ ਉਹਦੇ ਸ਼ੋਅ ਆਲਰੇਡੀ ਚੱਲ ਰਹੇ ਆ, ਸਿਡਨੀ 'ਚ ਵੀ ਹੋਇਆ, ਬ੍ਰਿਸਬੇਨ 'ਚ ਹੋਇਆ, ਤੇ ਇੱਕ ਤਰੀਕ ਨੂੰ ਵੀ ਸ਼ੋਅ ਆ ਉਹਦਾ, ਇੱਕ ਤੇ ਇੱਕ ਨਵੰਬਰ ਨੂੰ। ਇੱਕ ਤੇ ਉਹਦੇ ਬਾਰੇ ਉਹਨੂੰ ਧਮਕੀ ਦਿੱਤੀ ਆ ਕਿ ਉਹਨੂੰ ਇਹ ਸ਼ੋਅ ਨਹੀਂ ਕਰਨਾ ਚਾਹੀਦਾ। ਦੂਜੀ ਧਮਕੀ ਦਿੱਤੀ ਉਹਨੇ ਕਿ ਅਸੀਂ ਉਹਨੇ ਗਿਆ ਹੋਇਆ ਕੇ ਬੀ ਸੀ 'ਚ, ਕੌਣ ਬਣੇਗਾ ਕਰੋੜਪਤੀ 'ਚ, ਅਮਿਤਾਭ ਬੱਚਨ ਦੇ ਜਦੋਂ ਉਹਨੂੰ ਮਿਲਿਆ ਵਾ ਤੇ ਉਹਦੇ ਪੈਰਾਂ ਨੂੰ ਹੱਥ ਕਿਉਂ ਲਾਇਆ, ਕਿਉਂਕਿ ਉਹਦੇ ਤੇ ਦੋਸ਼ ਲੱਗਦਾ ਕਿ ਉੱਨੀ ਸੌ ਚੁਰਾਸੀ 'ਚ ਜਦੋਂ ਇਹ ਹੋਇਆ ਸੀਗਾ ਕਤਲੋਗਾਰਤ ਦਿੱਲੀ 'ਚ, ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਤਾਂ ਉੱਥੇ ਉਹਨੇ ਇਹ ਕਿਹਾ ਸੀ ਕਿ ਖੂਨ ਦਾ ਬਦਲਾ ਖੂਨ, ਜਿਹਦਾ ਕੋਈ ਸ਼ਾਇਦ ਮੈਨੂੰ ਲੱਗਦਾ ਕੋਈ ਵੀਡੀਓਗ੍ਰਾਫੀ, ਕੋਈ ਰਿਕਾਰਡ ਹਾਲੇ ਤੱਕ ਮੈਂ ਤਾਂ ਨਹੀਂ ਦੇਖਿਆ, ਹੋ ਸਕਦਾ ਕਿਸੇ ਨੇ ਦੇਖਿਆ ਹੋਵੇ। ਤਾਂ ਆਪਾਂ ਭਾਜੀ ਨਾਲ ਗੱਲ ਕਰਦੇ ਹਾਂ ਇਹਦੇ ਬਾਰੇ ਕਿ ਭਾਜੀ ਤੁਹਾਡੇ ਕੀ ਵਿਚਾਰ ਹੈ ਇਹਦੇ ਬਾਰੇ, ਤੁਸੀਂ ਕੀ ਕਹਿੰਦੇ ਹੋ ਵੀ ਗੁਰਪਤਵੰਤ ਸਿੰਘ ਪੰਨੂ ਦੁਆਰਾ ਇਸ ਤਰ੍ਹਾਂ ਧਮਕੀ ਦਿੱਤੀ ਜਾਣੀ, ਉਹ ਵੀ ਦਿਲਜੀਤ ਦੋਸਾਂਝ ਨੂੰ, ਜੇ ਇਸ ਤਰੀਕੇ ਦਾ ਉਹਦਾ ਲੈਵਲ ਆ ਇਸ ਟਾਈਮ, ਜਾਂ ਜਿਸ ਤਰੀਕੇ ਉਹ ਹਰ ਜਗ੍ਹਾ ਜਿੱਥੇ ਵੀ ਗੱਲ ਕਰਦਾ ਉਹ ਕਹਿੰਦਾ punjabi ਆ ਗਏ, ਉਹ ਪੰਜਾਬੀਆਂ ਦੀ ਗੱਲ ਕਰਦਾ, ਇੱਕ ਤਰ੍ਹਾਂ ਦਾ ਮਾਣ ਵਧਾ ਰਿਹਾ ਜੇ ਇਸ ਲੈਵਲ ਦਾ ਉਹ ਹੈਗਾ ਵਾ, ਫਿਰ ਵੀ ਉਹਨੂੰ ਇਸ ਤਰ੍ਹਾਂ ਧਮਕੀ ਦੇਣੀ ਕਿੰਨੀ ਕੁ ਜਾਇਜ਼ ਗੱਲ ਆ?
ਜਿਹੜੀ ਤਾਂ ਹੈਗੀ ਹੈ ਜੀ ਇੱਕ ਨਵੰਬਰ ਵਾਲੀ ਗੱਲ ਹੈ ਨਾ, ਉਹ ਤਾਂ ਵੈਸੇ ਵੀ ਜਿੰਨੇ ਸਿੱਖ ਵਿਦਵਾਨ ਨੇ, ਜਿੰਨੇ punjabi ਨੇ, ਮੈਂ ਇੱਕ ਕਲਾਕਾਰ ਦੇ ਤੌਰ 'ਤੇ ਨਹੀਂ ਗੱਲ ਕਰਦਾ, ਮੈਂ ਜਿੰਨੇ ਵੀ ਪ੍ਰਬੰਧਕ ਨੇ ਹੈ ਨਾ, ਜਿਵੇਂ ਹੁਣ ਦੇਖੋ ਪਹਿਲਾਂ ਜਦੋਂ ਆਪਣੇ ਸ਼ਹੀਦੀ ਦਿਹਾੜੇ ਆਉਂਦੇ ਸੀ ਸਾਹਿਬਜ਼ਾਦਿਆਂ ਦੇ, ਉਦੋਂ ਕਈ ਲੋਕ ਵਿਆਹ ਵੀ ਰੱਖ ਲੈਂਦੇ ਸੀ ਅਤੇ ਕਈ ਸਮਾਗਮ ਵੀ ਰੱਖਦੇ ਸੀ।
ਹੂੰ ਹੂੰ ਹਾਂਜੀ, ਹੂੰ ਹਾਂਜੀ,
ਹੌਲੀ ਹੌਲੀ ਜਿੰਨਾ ਸੁਚੇਤ ਕੀਤਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਸਿੱਖ ਇਤਿਹਾਸਕਾਰਾਂ ਨੇ, ਜਿੰਨਾ ਵੀ ਆਇਆ ਸਮਾਜ ਦੇ ਵਿੱਚ, ਅਤੇ ਮੇਰੇ ਖਿਆਲ 'ਚ ਹੁਣ ਦਸੰਬਰ ਦੇ ਵਿੱਚ ਕੋਈ ਖੁਸ਼ੀ ਦੇ ਪ੍ਰੋਗਰਾਮ ਨਹੀਂ ਰੱਖਦਾ।
ਹੂੰ ਹਾਂਜੀ, ਹੂੰ
ਇਹ ਪ੍ਰਬੰਧਕਾਂ ਨੂੰ ਆਲ ਓਵਰ ਪੂਰੇ ਸੰਸਾਰ 'ਚ, Canada, America, England, Australia, Punjab, India, ਜਿੱਥੇ ਵੀ ਆ ਹੈ ਨਾ, ਛੇ ਜੂਨ ਉੱਨੀ ਸੌ ਚੁਰਾਸੀ ਹੈ ਨਾ, ਨਵੰਬਰ ਉੱਨੀ ਸੌ ਚੁਰਾਸੀ, ਜੇ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ ਨਾ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਇਹਨਾਂ ਤਰੀਕਾਂ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖ ਲੈਣਾ ਚਾਹੀਦਾ ਵੀ ਜਦੋਂ ਕੋਈ ਵੱਡੀਆਂ ਘਟਨਾਵਾਂ ਹੋਈਆਂ, ਕੌਮ ਦੀ ਤਰਾਸਦੀ ਦੇ ਦਿਨ ਰਹੇ ਆ, ਇਹ ਸ਼ਹੀਦੀਆਂ ਹੋਈਆਂ, ਅਤੇ ਇਹਨਾਂ ਦਿਨਾਂ 'ਚ ਕੋਈ ਪ੍ਰੋਗਰਾਮ ਨਾ ਰੱਖਣ, ਕੋਈ ਇਹ ਬਾਹਲੀ ਵੱਡੀ ਗੱਲ ਨਹੀਂ ਗੀ ਹੈ ਨਾ।
ਹੂੰ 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 ਹੂੰ
ਪਰ ਇਹ ਇਕੱਲੀ ਇੱਕ ਕਲਾਕਾਰ 'ਤੇ ਨਹੀਂ ਡਿਪੈਂਡ ਕਰਦਾ, ਇਹ ਸਾਰੇ ਪ੍ਰਬੰਧਕਾਂ 'ਤੇ ਵੀ ਡਿਪੈਂਡ ਕਰਦਾ।
ਹੂੰ
ਜਿਹੜੀ ਗੱਲ ਹੈਗੀ ਹੈ ਧਮਕੀ ਦੇਣ ਵਾਲੀ ਵੀ ਉਹ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਉਹਨੇ ਜਾ ਕੇ ਪੈਰੀਂ ਹੱਥ ਲਾਏ ਆ, ਜਿਹੜੇ ਤਾਂ ਪੈਰੀਂ ਹੱਥ ਲਾਉਣੇ ਆ, ਇਹ ਸਾਡੇ punjabi ਸੱਭਿਆਚਾਰ ਦਾ ਹਿੱਸਾ ਹੈ ਨਾ, ਸਾਡੀ ਲਿਆਕਤ ਦਰਸਾਉਂਦੀ ਆ।
ਹੂੰ ਹੂੰ ਹੂੰ
ਮੇਰੀ ਬੇਸ਼ੱਕ ਚਿੱਟੀ ਦਾੜ੍ਹੀ ਹੋ ਗਈ ਹੈ ਬਾਈ ਜੀ, ਮੈਂ ਜਦੋਂ ਵੀ punjab ਜਾਂਦਾ, ਜੇ ਮੇਰਾ ਕੋਈ ਪੁਰਾਣਾ ਅਧਿਆਪਕ ਮਿਲ ਜਾਂਦਾ, ਮੈਂ ਤਾਂ ਹੁਣ ਵੀ ਪੈਰੀਂ ਹੱਥ ਲਾਉਂਦਾ ਹੈ ਨਾ।
ਨਾ ਬਿਲਕੁਲ।
ਜਿਹੜਾ ਪੈਰੀਂ ਹੱਥ ਲਾਉਣਾ ਇਹ ਸਾਡੀ ਪਰੰਪਰਾ, ਸਾਡੇ ਸੰਸਕਾਰ ਆ, ਸਾਡਾ ਸੱਭਿਆਚਾਰ ਆ।
ਹੂੰ ਹਾਂਜੀ, ਹੂੰ
ਪਰ ਜਿਹੜੀ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਉਣ ਵਾਲੀ ਗੱਲ ਆ, ਇਹ ਪੰਨੂ ਸਾਹਿਬ ਨੂੰ ਜਿਹੜੀ ਗੱਲ ਇਹਨੂੰ ਦਿਲਜੀਤ ਦੋਸਾਂਝ ਨੂੰ ਧਮਕੀ ਦੇਣ ਦੀ ਬਜਾਏ ਤੇ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਜਾਂ ਸਿੱਖਾਂ ਬਾਰੇ ਮਾੜਾ ਵਿਚਾਰ ਵਿਹਾਰ ਕੀਤਾ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ।
ਹੂੰ ਹੂੰ ਆਹੋ,
ਮਸਲਾ ਹੱਲ ਕਹਿੰਦੇ ਕਮਲਾ ਮਾਰੋ, ਕਮਲੇ ਦੀ ਮਾਂ ਮਾਰੋ, ਨਹੀਂ ਤਾਂ ਹੋਰ ਜੰਮ ਤਰੂ।
ਹੂੰ ਹੂੰ
ਅਸਲ ਜਿਹੜੀ ਜੜ ਆ ਉਹਨਾਂ ਨਾਲ ਨਿਬੜਨ ਨਾ।
ਹੂੰ ਜੇ ਕੁਝ ਕਰ ਸਕਦੇ ਹੋ ਤਾਂ,
ਹਾਂ, ਜਿਨ੍ਹਾਂ ਨੇ ਸਿੱਖਾਂ ਦਾ ਨੁਕਸਾਨ ਕੀਤਾ, ਕੌਮ ਦਾ ਨੁਕਸਾਨ ਕੀਤਾ, ਉਹਨਾਂ ਨਾਲ ਨਿਬੜਨ।
ਹੂੰ ਹੂੰ ਹੂੰ
ਮੈਂ ਇਹਦੇ ਨਾਲ ਰਲਦੀ ਮਿਲਦੀ ਇੱਕ ਉਦਾਹਰਨ ਦਿੰਦਾ।
ਹੂੰ
ਕਈ ਨਾ punjab ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ ਜਾਂ ਸੁਧਾਰ ਲਈ ਚੱਲੇ ਨੇ, ਜਿਹੜੇ ਯਾਨੀ ਕਿ ਰਹਿਤ ਮਰਿਆਦਾ ਦੇ ਵਿੱਚ ਸੁਧਾਰ ਚਾਹੁੰਦੇ ਨੇ, ਪਰ ਉਹ ਮਾੜੇ ਧੀੜੇ ਬੰਦੇ 'ਤੇ ਜਾ ਕੇ ਹੀ ਇਹ ਨਿਯਮ ਲਾਗੂ ਕਰਦੇ ਨੇ।
ਹੂੰ ਹੂੰ ਆ
ਜਿੱਥੇ ਕੋਈ ਤਕੜੇ ਬੰਦਿਆਂ ਦਾ ਪ੍ਰਬੰਧ ਚੱਲ ਰਿਹਾ, ਉੱਥੇ ਮਹਾਰਾਜ ਪ੍ਰਕਾਸ਼ ਵੀ ਹੈ ਗੁਰੂ ਗ੍ਰੰਥ ਸਾਹਿਬ ਉਸੇ ਚਾਰ ਦੀਵਾਰੀ ਦੇ ਅੰਦਰ, ਉਸੇ ਚਾਰ ਦੀਵਾਰੀ ਦੇ ਅੰਦਰ ਚਿਰਾਗ ਵੀ ਜਲ ਰਹੇ ਆ, ਉੱਥੇ ਹੀ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ, ਉੱਥੇ ਕੋਈ ਨਹੀਂ ਬੋਲਦਾ।
ਹੂੰ ਹੂੰ ਹੂੰ
ਮੇਰਾ ਤਾਂ ਉਹ ਜੜ ਕੇ ਸੌਦੇ ਵਾਲੀ ਹਿਸਾਬ ਆ ਵੀ ਮਾੜੇ ਦੇ ਘਰ ਵਾਲੀ ਹਰੇਕ ਦੀ ਭਰਜਾਈ ਹੈ ਨਾ, ਤਕੜੇ ਦੇ ਘਰ ਵਾਲੀ ਭੈਣ ਆ। ਜੇ ਕੋਈ ਇਦਾਂ ਦੀ ਗੱਲ ਕਰਨੀ ਸੀ ਤਾਂ ਸਿੱਧੀ ਅਮਿਤਾਭ ਬੱਚਨ ਦੇ ਨਾਲ ਕਰਨ, ਜੇ ਕਰਨੀ ਆ ਤਾਂ।
ਮੈਂ ਤਾਂ ਇਹ ਵੀ ਕਹਿਣਾ ਯਾਰ, ਦਲਜੀਤ ਹੈ ਕੀ ਆ? ਦਲਜੀਤ ਇੱਕ ਕਲਾਕਾਰ ਆ, ਠੀਕ ਹੈ ਜੀ, ਉਹ ਗਾਇਕ ਆ, ਇੱਕ ਉਹ ਐਕਟਰ ਆ, ਉਹਦਾ ਕੰਮ ਆ ਐਕਟਿੰਗ ਕਰਨੀ, ਉਹਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰੇ ਤੇ ਉਹਦੇ ਵਿੱਚ ਪੰਜਾਬੀਆਂ ਦਾ ਜੇ ਮਾਣ ਬਣਾ ਸਕਦਾ ਵਾ ਇਸ ਤਰ੍ਹਾਂ ਕਰਦਿਆਂ ਹੋਇਆਂ, ਤੇ ਉਹਦੇ ਤੇ ਉਹ ਕਰਨਾ ਚਾਹੀਦਾ। ਦਲਜੀਤ ਤੋਂ ਇਹ ਉਮੀਦ ਕਰਨੀ ਨਹੀਂ ਚਾਹੀਦੀ ਕਿ ਉਹ ਕਿਤੇ ਕੌਮ ਨੂੰ ਥੋੜ੍ਹਾ ਕੋਈ ਰੀਪ੍ਰਜੈਂਟ ਕਰ ਰਿਹਾ, ਜਾਂ ਉਹ ਕੋਈ ਡੇਰਾ ਕੋਈ ਸਿੱਖੀ ਦੇ ਬਾਰੇ ਉਹ ਕਰਕੇ ਬੈਠਾ, ਉਹਨੇ ਅੰਮ੍ਰਿਤ ਛਕਿਆ ਜੀ, ਜਾਂ ਉਹ ਕੋਈ ਐਸ ਜੀ ਪੀ ਸੀ ਦਾ ਬੜਾ ਵੱਡਾ ਉਹ ਵੱਡੇ ਅਹੁਦੇ 'ਤੇ ਬੈਠਾ, ਜਾਂ ਕਿਤੇ ਹੋਰ ਜਿਹੜੀਆਂ ਆਪਣੀਆਂ ਸਿੱਖਾਂ ਦੀਆਂ ਹੈਗੀਆਂ ਨੇ ਸੰਸਥਾਵਾਂ ਉਹਨਾਂ ਦਾ ਕੋਈ ਮੁਖੀ ਆ। ਉਹ ਇੱਕ ਕਲਾਕਾਰ ਆ, ਉਹਦੇ ਤੋਂ ਇਹ ਉਮੀਦ ਹੀ ਕਿਉਂ ਕਰ ਰਹੇ ਹੋ ਕਿ ਉਹ ਸਿੱਖਾਂ ਨੂੰ ਰੀਪ੍ਰਜੈਂਟ ਕਰੇ? ਜਿਨ੍ਹਾਂ ਤੋਂ ਉਮੀਦ ਕਰਨੀ ਆ, ਹੁਣ ਤੋਂ ਮੇਰੇ ਵਰਗੇ ਲਾ ਲਓ, ਜਿਨ੍ਹਾਂ ਤੋਂ ਉਮੀਦ ਕਰਦੇ ਆ ਵੀ ਇਹ ਸਿੱਖਾਂ ਨੂੰ ਕੋਈ ਸੇਧ ਦੇਣ, ਉਹ ਖੁਦ ਬੀਜੇਪੀ ਦੀ ਝੋਲੀ 'ਚ ਜਾ ਕੇ ਬੈਠੇ ਹੁੰਦੇ ਆ, ਠੀਕ ਹੈ ਜੀ। ਉਹ ਉਹਦੇ ਉਹਦੇ ਬਾਰੇ ਬੋਲਦਾ ਕੋਈ? ਉਹਦੇ ਬਾਰੇ ਪੰਨੂ ਹੁਣਾਂ ਦੀ ਬੋਲਣ ਦੀ ਹਿੰਮਤ ਹੈਗੀ ਵੀ ਕਰ ਜਾਣਗੇ ਕੋਈ, ਕਹਿ ਲੈਣਗੇ ਕੁਛ ਉਹਨਾਂ ਨੂੰ? ਜਿੱਥੇ ਜ਼ੋਰ ਚੱਲਦਾ ਨਾ ਉੱਥੇ ਚਲਾਈ ਜਾਂਦੇ ਨੇ, ਤਕੜੇ ਵਾਲੇ ਪਾਸੇ ਨੂੰ ਨਹੀਂ ਹੁੰਦੇ। ਉੱਧਰੋਂ ਪਤਾ ਟੰਬੇ ਪੈਣੇ ਨੇ, ਉਹਨਾਂ ਕਿੱਥੇ ਸੁਣਨੀ ਹੈ ਨਾ। ਇਹਦੇ ਤੋਂ ਮੈਨੂੰ ਨਹੀਂ ਲੱਗਦਾ ਕਿ ਦਿਲਜੀਤ ਤੋਂ ਇਹੋ ਜਿਹੀ ਉਮੀਦ ਰੱਖਣੀ ਚਾਹੀਦੀ ਆ ਕਿ ਉਹ ਇੰਜ ਕਿਉਂ ਕਰਦਾ, ਉਹ ਉਂਝ ਕਿਉਂ ਕਰਦਾ। ਉਹਨੂੰ ਇੰਨਾ ਹੱਕ ਨਹੀਂ ਐਕਚੁਅਲੀ ਦੇਣਾ ਚਾਹੀਦਾ ਕਿ ਉਹ ਤੁਸੀਂ ਇਹ ਮਹਿਸੂਸ ਕਰੋ ਵੀ ਸਿੱਖਾਂ ਨੂੰ ਰੀਪ੍ਰਜੈਂਟ ਕਰ ਰਿਹਾ। ਉਹ ਸਿੱਖਾਂ ਨੂੰ ਰੀਪ੍ਰਜੈਂਟ ਨਹੀਂ ਕਰਦਾ, ਠੀਕ ਆ, ਉਹ ਸਿੱਖ ਹੈ, ਇੱਕ ਸਿੱਖ ਘਰੇ ਜੰਮਿਆ ਜਿਵੇਂ ਆਪਾਂ ਬਾਕੀ ਸਾਰੇ ਜੰਮੇ ਆ, ਠੀਕ ਹੈ ਜੀ। ਉਹਦੇ ਉਹਦਾ ਫਰਜ਼ ਉਹ ਫਿਰ ਵੀ ਨਿਭਾ ਰਿਹਾ, ਜਿੱਥੇ ਜਿੱਥੇ ਜਾਂਦਾ ਵਾ, ਜਿੰਨੀ ਕੁ ਜੋਗਾ ਹੈਗਾ ਉਹ ਕਹਿ ਲੈਂਦਾ। ਇੱਕ ਇਸ ਲੈਵਲ 'ਤੇ ਜਾ ਕੇ ਭਾਜੀ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਨੇ, ਇੱਕ ਇੱਕ ਬਿਆਨ ਦੇਣ ਤੋਂ ਪਹਿਲਾਂ ਯਾਰ ਇਸ ਮੁਲਕ 'ਚ ਉਹਨੇ ਰਹਿਣਾ, ਥਾਂ ਥਾਂ 'ਤੇ ਉਹ ਸ਼ੋਅ ਲਾਉਣੇ ਆ, ਜਾਂਦਾ ਵਾ ਲਾਉਣ, ਪੈਸੇ ਲਈ ਇਹ ਚੱਲ ਰਿਹਾ ਨਾ ਸਾਰਾ ਕੁਝ। ਇਹਨੂੰ ਇਸ ਤਰੀਕੇ ਲੈਣਾ ਕਿ ਉਹ ਹੁਣ ਨਾਲੇ ਕੋਈ ਵੀ ਚੀਜ਼ ਆ ਭਾਜੀ, ਪਿਆਰ ਨਾਲ ਉਹਨੂੰ ਸਮਝਾ ਕੇ ਅਤੇ ਇਹ ਕਹੀ ਜਾ ਸਕਦੀ ਹੈ ਕਿ ਬਈ ਤੂੰ ਐਂ ਨਾ ਕਰ, ਇੱਕ ਨਵੰਬਰ ਨੂੰ ਸ਼ੋਅ ਨਾ ਲਾ, ਜਾਂ ਤੈਨੂੰ ਆਹ ਨਹੀਂ ਸੀ ਚਾਹੀਦਾ ਕਰਨਾ, ਇਸ ਤਰ੍ਹਾਂ ਉਹਦੇ ਪੈਰੀਂ ਹੱਥ ਨਹੀਂ ਸੀ ਲਾਉਣੇ ਚਾਹੀਦੇ, ਇਹਦੇ ਨਾਲ ਸਾਡੀਆਂ ਭਾਵਨਾਵਾਂ ਭੜਕੀਆਂ ਨੇ, ਜਾਂ ਇਸ ਤਰ੍ਹਾਂ ਜਾਂ ਜਾਂ ਵਟਐਵਰ। ਪਰ ਕਿਸੇ ਨੂੰ ਡਰਾ ਕੇ ਧਮਕਾ ਕੇ ਯਾਰ ਤੁਸੀਂ ਸਿੱਧਾ ਧਮਕੀ ਦੇ ਰਹੇ ਹੋ ਵੀ ਤੈਨੂੰ ਮਾਰ ਦਿਆਂਗੇ, ਇਸ ਤਰ੍ਹਾਂ ਕਰਕੇ ਮੰਨ ਲਓ ਜੋ ਇੱਕ ਨਵੰਬਰ ਦਾ ਸ਼ੋਅ ਕੈਂਸਲ ਵੀ ਕਰ ਦਿੰਦਾ ਜਾਂ ਉਸ ਚੀਜ਼ ਲਈ ਮਾਫੀ ਵੀ ਮੰਗ ਲੂਗਾ, ਕੀ ਹੋ ਜਾਊਗਾ ਉਹਦੇ ਨਾਲ? ਕੀ ਹੋ ਜਾਊਗਾ? ਉਹ ਦਿਲੋਂ ਤਾਂ ਨਹੀਂ ਨਾ ਕੋਈ ਚੀਜ਼ ਹੋਈ। ਉਹ ਅੱਗੇ ਤੋਂ ਉਹ ਜਿੰਨੀ ਕੁ ਗੱਲ ਕਰਦਾ ਉਹ ਵੀ ਨਹੀਂ ਕਰੂਗਾ, ਉਹ ਬਿਲਕੁਲ ਹੀ ਇਸ ਤੋਂ ਦੂਰ ਰਹੂਗਾ। ਮੈਨੂੰ ਲੱਗਦਾ ਇਹ ਗਲਤ ਗੱਲ ਆ ਯਾਰ, ਹਰ ਗੱਲ 'ਤੇ ਕਿਸੇ ਨੂੰ ਧਮਕੀ ਦੇ ਦੇਣੀ। ਧਮਕੀ ਨਾਲ ਉਹ ਕਰਵਾਇਆ ਜਾ ਸਕਦਾ ਉਹ ਚੀਜ਼, ਪਰ ਉਹ ਮਾਣ ਸਤਿਕਾਰ ਨਹੀਂ ਉਸ ਤਰੀਕੇ ਦਾ ਉਹ ਕੀਤਾ ਜਾ ਸਕਦਾ ਇਸ ਤਰ੍ਹਾਂ ਬਾਹਰ।
ਵੈਸੇ ਚਲੋ ਜਿਹੜੇ ਮੈਂ ਤੁਹਾਨੂੰ ਰਾਏ ਦਿੱਤੀ ਹੈ ਵੀ ਸਮੇਂ ਮੁਤਾਬਕ ਜਾਗਰਤੀ ਆਈ, ਲੋਕਾਂ ਨੇ ਦਸੰਬਰ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਤੇ ਖੁਸ਼ੀ ਦੇ ਪ੍ਰੋਗਰਾਮ ਕਰਨੇ ਬੰਦ ਕਰਤੇ। ਹੁਣ ਇਹਦਾ ਇੱਕ ਸੈਕਿੰਡ ਸਬਸਟੀਟਿਊਟ ਵੀ ਹੋ ਸਕਦਾ ਸੀ, ਜਿਵੇਂ ਆਹ ਸਿਡਨੀ ਸ਼ੋਅ ਹੋਇਆ, ਹਨਾ। ਜੇ ਇੱਦਾਂ ਦੀ ਗੱਲ ਪਹਿਲਾਂ, ਮੈਨੂੰ ਨਹੀਂ ਪਤਾ ਵੀ ਇਹ ਧਮਕੀ ਕਦੋਂ ਆਈ ਆ, ਕਿੰਨਾ ਦਿਨਾਂ 'ਚ ਆਈ ਆ।
ਆਹ ਹੁਣ ਉਸ ਤੋਂ ਬਾਅਦ ਹੀ ਆਈ ਆ। ਹੂੰ
ਜਿਵੇਂ ਵੱਡਾ ਇਕੱਠ ਹੋਇਆ ਹਨਾ, ਜਾਂ ਹੁਣ ਇਕੱਠ ਹੋ ਰਿਹਾ, ਉੱਥੇ ਸਾਡੀ ਸਿੱਖੀ ਦੀ ਵੈਸੇ ਵੀ ਉਹ ਪਹਿਲੇ ਪੰਜ ਮਿੰਟ ਮੰਨ ਲਓ ਜੇ ਗੱਲ ਹੀ ਕਰ ਦੇਵੇ ਇਸ ਵਿਸ਼ੇ ਤੇ ਵੀ ਭਾਈ ਆਹ ਜਿਹੜਾ ਨਵੰਬਰ ਦਾ ਦਿਨ ਚੱਲ ਰਹੇ ਆ, ਇਹ ਸ਼ਹੀਦੀਆਂ ਹੋਈਆਂ, ਇਹ ਘੱਲੂਘਾਰਾ ਹੋਇਆ, ਇਹ ਕੌਮ ਦਾ ਨੁਕਸਾਨ ਹੋਇਆ, ਅਸੀਂ ਉਹਨਾਂ ਨੂੰ ਸ਼ਹੀਦਾਂ ਨੂੰ ਯਾਦ ਕਰਦੇ ਹਾਂ।
ਹਾਂਜੀ। ਹੂੰ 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 ਹੂੰ
ਉਸ ਵੇਲੇ ਯਾਦ ਕਰਨ ਤੋਂ ਬਾਅਦ ਆਪਦਾ ਪ੍ਰੋਗਰਾਮ ਕਰ ਲਏ। ਮੇਰੇ ਖਿਆਲ 'ਚ ਇਹ ਵੀ ਵਧੀਆ ਮੈਸੇਜ ਜਾਂਦਾ ਨੌਜਵਾਨ ਪੀੜ੍ਹੀ ਨੂੰ, ਸਾਰੀ ਗੱਲ ਪੰਜਾਂ ਮਿੰਟਾਂ 'ਚ ਇਤਿਹਾਸ ਦੁਹਰਾਇਆ ਜਾ ਸਕਦਾ, ਦੱਸਿਆ ਜਾ ਸਕਦਾ।
ਪਰ ਮੈਨੂੰ ਮੈਨੂੰ ਇਹ ਲੱਗਦਾ ਭਾਜੀ ਇਹ ਕੰਮ ਉਹਦਾ ਨਹੀਂ ਗਾ, ਇਹ ਕੰਮ ਉਹਨਾਂ ਦਾ ਵਾ ਜਿਹੜੇ ਇਸ ਕੰਮ ਲੱਗੇ ਹੋਏ ਨੇ, ਐਸ ਜੀ ਪੀ ਸੀ ਆ ਜਾਂ ਦੂਜੇ ਤੀਜੇ।
ਪਰ
ਇਹਦੇ ਬਾਰੇ, ਇਹਨਾਂ ਦਿਨਾਂ ਬਾਰੇ ਜਾਂ ਇਹਨਾਂ ਦਿਨਾਂ ਦੀ ਮਹੱਤਤਾ ਬਾਰੇ ਇੰਨੇ ਢਾਡੀ ਰਾਗੀ ਦੂਜੇ ਤੀਜੇ ਸੰਸਥਾਵਾਂ ਆਪਣੀਆਂ ਕਿੰਨੇ ਕਿੰਨੀਆਂ ਉਹ ਹੈਗੀਆਂ ਨੇ ਜਿਹੜੀਆਂ ਇਹਦੇ ਬਾਰੇ ਦੱਸਦੀਆਂ ਨੇ। ਇਹਦੇ ਦੱਸਣ ਨਾਲ ਇਕੱਲੇ ਨਾਲ ਕੀ ਹੋ ਜਾਣਾ? ਇਹ ਵੀ ਮੰਨ ਲੈਂਦੇ ਆ ਕਿ ਚਲੋ ਉਹਨੂੰ ਨੌਜਵਾਨ ਸੁਣਦੇ ਨੇ ਯਾਰ, ਨੌਜਵਾਨਾਂ ਨੂੰ ਪਤਾ ਤਾਂ ਸਭ ਨੂੰ ਵੈਸੇ ਹੀ ਹੈਗਾ ਨਾ ਇਹਨਾਂ ਗੱਲਾਂ ਦਾ।
ਹਾਂ ਹੂੰ ਹੂੰ
ਇਸ ਤਰ੍ਹਾਂ ਕਰਕੇ ਯਾਰ ਉਹਨੂੰ ਇੱਕ ਤਰਫਾ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਜੇ ਉਹ ਇਸ ਤਰ੍ਹਾਂ ਕਰੂਗਾ ਨਾ, ਇਹਦੇ ਨਾਲ ਜਿਸ ਤਰ੍ਹਾਂ ਹੁਣ ਗਲੋਬਲ ਸਟਾਰ ਬਣ ਗਿਆ ਇੱਕ ਤਰ੍ਹਾਂ ਦਾ, ਈਵਨ ਗੋਰੇ ਜਿਨ੍ਹਾਂ ਨੂੰ ਸਮਝ ਵੀ ਨਹੀਂ ਆਉਂਦੀ, ਆ ਸਿਡਨੀ ਦੇ ਸ਼ੋਅ ਬਾਰੇ ਪਤਾ ਲੱਗਾ ਕਿ ਇੰਨੇ ਗੋਰੇ ਪਹੁੰਚੇ ਹੋਏ ਸੀ ਉੱਥੇ ਟਿਕਟਾਂ ਲੈ ਲੈ ਕੇ। ਹੁਣ ਲੈਂਗੁਏਜ ਵੀ ਨਹੀਂ ਸਮਝ ਆਉਂਦੀ, ਸਿਰਫ ਮਿਊਜ਼ਿਕ ਵਧੀਆ ਲੱਗਦਾ ਹੈ ਨਾ। ਅਤੇ ਉਹਨੂੰ ਸਮੇਟਣ, ਉਹਨੂੰ ਇੱਕ ਤਰ੍ਹਾਂ ਦਾ ਨਾ ਸੰਗੋੜਨ ਦੀ ਕੋਸ਼ਿਸ਼ ਹੈ ਇੱਕ ਤਰ੍ਹਾਂ ਦੀ। ਜੇ ਇਹ ਕਹਾਂਗੇ ਆਪਾਂ ਤੂੰ ਸਿਰਫ ਸਿੱਖਾਂ ਦੀ ਗੱਲ ਕਰ ਜਾਂ ਸਿੱਖਾਂ ਦੇ ਜਿਹੜੇ ਇਹੋ ਜਿਹੇ ਮੁੱਦੇ ਨੇ, ਇਹੋ ਜਿਹੇ ਮਸਲੇ ਨੇ, ਉਹਨਾਂ 'ਤੇ ਉਹ ਗੱਲ ਕਰੂਗਾ ਨਾ, ਫਿਰ ਉਹ ਪੂਰਾ ਗਲੋਬਲ ਕਲਾਕਾਰ ਵਜੋਂ ਉਹਦੀ ਉਹ ਖਰਾਬ ਹੋਊਗੀ ਮੇਰੇ ਹਿਸਾਬ ਨਾਲ। ਮੈਨੂੰ ਤਾਂ ਇਹ ਲੱਗਦਾ, ਮੈਨੂੰ ਲੱਗਦਾ ਉਹਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ ਯਾਰ।
ਅਸਲ ਨਾ ਚਾਹੇ ਕੋਈ ਫਿਲਮੀ ਐਕਟਰ ਆ, ਚਾਹੇ ਗਾਉਣ ਵਾਲਾ ਹੈ ਨਾ, ਦੇਖੋ ਉਹਨਾਂ ਦਾ ਇੱਕ ਪੇਸ਼ਾ, ਉਹਨਾਂ ਨੂੰ ਜਿਹੜਾ ਵੀ ਕੋਈ ਪੇ ਕਰ ਰਿਹਾ ਉਹ ਉੱਥੇ ਜਾ ਕੇ ਸਟੇਜ ਪਰਫੋਰਮ ਕਰ ਰਿਹਾ ਹੈ ਨਾ, ਉਹ ਡਿਊਟੀ ਆਪਦੀ।
ਹੂੰ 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 ਹਾਂਜੀ। ਹੂੰ
ਕਲਾਕਾਰ ਨੇ ਜੋ ਮੰਨ ਲਓ ਕੋਈ ਫਿਲਮ ਵੀ ਕਰਨੀ ਆ, ਉਹਨੇ ਜਿਹੜੇ ਕਰੈਕਟਰ ਨਿਭਾਉਣੇ ਆ, ਉਹ ਉਹਨੂੰ ਉਹ ਪਾਤਰ ਨਿਭਾਉਣੇ ਪੈਂਦੇ ਕਿਉਂਕਿ ਉਹਨੂੰ ਪੇ ਕਰ ਰਿਹਾ ਡਾਇਰੈਕਟਰ ਹੈ ਨਾ।
ਹੂੰ ਆਹ ਆ ਬਿਲਕੁਲ। ਹੂੰ
ਇਹਨਾਂ ਨੂੰ ਆਪਾਂ ਇੰਟਰਟੇਨਮੈਂਟ ਤੱਕ ਹੀ ਰੱਖਣਾ ਚਾਹੀਦਾ, ਨਾ ਕਿ ਇਹਨਾਂ ਨੂੰ ਕੌਮ ਦੇ ਨੁਮਾਇੰਦਿਆਂ ਦੇ ਤੌਰ 'ਤੇ ਇਹਨਾਂ ਨੂੰ ਮਾਣ ਸਤਿਕਾਰ ਦੇਣਾ, ਇਹ ਇਹ ਕੋਈ ਤੁਕ ਹੀ ਨਹੀਂ ਬਣਦੀ ਇਹ।
ਬਸ ਬਸ ਹਾਂ ਹਾਂ ਬਿਲਕੁਲ। ਹੁਣ ਜਿਸ ਤਰ੍ਹਾਂ ਇਹਨੇ ਉੱਨੀ ਸੌ ਚੁਰਾਸੀ ਫਿਲਮ ਕੀਤੀ ਸੀ, ਕਿੰਨੀ ਵਧੀਆ ਫਿਲਮ 'ਚ ਐਕਟਿੰਗ ਕੀਤੀ। ਚਲੋ ਉਹਦੇ ਨਾਲ ਲੋਕਾਂ ਨੂੰ ਇੱਕ ਇਹ ਥੋੜ੍ਹਾ ਵੀ ਉੱਨੀ ਸੌ ਚੁਰਾਸੀ ਫਿਲਮ ਕਰਕੇ ਉਹ ਉਸ ਕਤਾਰ 'ਚ ਹੀ ਸ਼ਾਮਲ ਹੋ ਗਿਆ ਜਾਂ ਉਹਦੀ ਕੋਈ ਕੁਰਬਾਨੀ ਹੋ ਗਈ। ਉਹਦੀ ਕੋਈ ਕੁਰਬਾਨੀ ਤਾਂ ਨਹੀਂ ਨਾ ਹੋ ਗਈ ਉਹ ਫਿਲਮ ਕਰਕੇ। ਜੇ ਹੁਣ ਭਾਈ ਜਸਵੰਤ ਸਿੰਘ ਖਾਲੜਾ ਦੀ ਉਹ ਫਿਲਮ ਕਰ ਰਿਹਾ ਸੀ, ਉਹਨੇ ਉਹ ਫਿਲਮ ਰਿਲੀਜ਼ ਕਰਨ ਲਈ ਭਾਜੀ ਉਹਨੇ ਦੱਸੀ ਇਹ ਗੱਲ ਆਪਣੇ ਲਾਈਵ 'ਚ ਵੀ, ਉਹਨੇ ਪੂਰੀ ਕੋਸ਼ਿਸ਼ ਕਰ ਲਈ ਕਿ ਕਿਸੇ ਤਰ੍ਹਾਂ ਭਾਵੇਂ ਨੈਟਫਲਿਕਸ 'ਤੇ ਫਿਲਮ ਰਿਲੀਜ਼ ਹੋ ਜਾਏ। ਉਹਨੇ ਆਪਣੇ ਪੱਲਿਓਂ ਵੀ ਕਹਿੰਦਾ ਮੈਂ ਸਾਰੇ ਸਾਰੇ ਹੀਲੇ ਵਸੀਲੇ ਵਰਤ ਲਏ ਵੀ ਉਹ ਫਿਲਮ ਕਿਸੇ ਤਰ੍ਹਾਂ ਜਾਵੇ ਲੋਕਾਂ 'ਚੋਂ, ਵਧੀਆ ਫਿਲਮ ਬਣੀ ਹੋਈ ਸੀਗੀ। ਹੁਣ ਉਸ ਫਿਲਮ ਦਾ ਕਰਕੇ ਤੇ ਆਪਣੇ ਲੋਕ ਉੱਤੇ ਪ੍ਰਾਊਡ ਕਰਦੇ ਵੀ ਚਲੋ ਯਾਰ ਚੰਗਾ ਕਰ ਰਿਹਾ ਉਹ, ਚਲੋ ਲੋਕਾਂ ਨੂੰ ਜਾਗਰਿਤ ਕਰ ਰਿਹਾ, ਜੋ ਉਸ ਟਾਈਮ ਹੋਇਆ ਸੀ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਲ ਹੈ ਨਾ, ਉਹ ਹੋਰਾਂ ਨੂੰ ਵੀ ਪਤਾ ਲੱਗੂਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਹ ਚੀਜ਼ਾਂ ਹੋਈਆਂ ਸੀਗੀਆਂ। ਜੇ ਐਟ the same time ਉਹ ਵੀ ਐਜ਼ ਏ ਐਕਟਰ ਹੀ ਕੀਤੀ ਨਾ ਉਹਨੇ, ਜੇ ਐਜ਼ ਏ ਸੇਮ ਟਾਈਮ ਉਹਨੇ ਚਮਕੀਲੇ ਦਾ ਰੋਲ ਕਰ ਲਿਆ, ਉਸ ਗੱਲ ਦਾ ਵੀ ਰੌਲਾ ਪਿਆ ਵੀ ਇਹਨੇ ਚਮਕੀਲੇ ਦਾ ਰੋਲ ਕਿਉਂ ਕੀਤਾ, ਉਹਦੇ ਵਿੱਚ ਇਹਨੇ ਸ਼ਾਇਦ ਆਪਣੇ ਵਾਲ ਕਟਾ ਤੇ ਜੀ, ਉਹਨੇ ਪੱਗ ਨਹੀਂ ਬੰਨੀ, ਇਹ ਨਹੀਂ ਉਹ ਨਹੀਂ। ਉਹ ਇੱਕ ਕਲਾਕਾਰ ਆ, ਮੈਨੂੰ ਲੱਗਦਾ ਉਹਨੂੰ ਇਸ ਚੀਜ਼ ਤੋਂ ਦੂਰ ਹੀ ਰੱਖਣਾ ਚਾਹੀਦਾ। ਜਿੰਨੇ ਵੀ ਕਲਾਕਾਰ ਨੇ ਸਾਰਿਆਂ ਨੂੰ ਇਸ ਚੀਜ਼ ਤੋਂ ਦੂਰ ਰੱਖਣਾ ਚਾਹੀਦਾ। ਇਹ ਜਿਨ੍ਹਾਂ ਦਾ ਕੰਮ ਆ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ, ਆਪਣੇ ਕਿਰਦਾਰ ਜਿਹੜੇ ਲੱਗੇ ਹੋਏ ਨੇ ਇਸ ਤਰ੍ਹਾਂ ਯਾਰ, ਜਿਹੜੇ ਸਿੱਖੀ ਦਾ ਪ੍ਰਚਾਰ ਕਰਨ ਲਈ ਜਾਂ ਸੰਸਥਾਵਾਂ ਨੇ, ਉਹ ਆਪਣੇ ਕਿਰਦਾਰ ਤੇ ਆਪਣੇ ਕੰਮਾਂ ਨਾਲ ਇਸ ਤਰ੍ਹਾਂ ਦਾ ਪ੍ਰਭਾਵ ਛੱਡਣ ਕਿ ਲੋਕ ਐਟੋਮੈਟਿਕਲੀ ਪ੍ਰਭਾਵਿਤ ਹੋਣ ਉਸ ਚੀਜ਼ ਤੋਂ, ਹੈ ਨਾ। ਬੱਚੇ ਨੌਜਵਾਨ ਉਸ ਚੀਜ਼ ਦੇ ਵੱਲ ਨੂੰ ਤੁਰਨ, ਨਾ ਕਿ ਇਹਨਾਂ ਕਲਾਕਾਰਾਂ ਤੋਂ ਇਹ ਉਮੀਦ ਕਰਨੀ ਹੈ। ਤੇ ਕੱਲ੍ਹ ਨੂੰ ਕੋਈ ਹੋਰ ਰੋਲ ਮਿਲੂਗਾ, ਪੈਸੇ ਮਿਲਣਗੇ ਉਸ ਰੋਲ ਲਈ, ਕੁਛ ਵੀ ਰੋਲ ਕਰਨਗੇ ਯਾਰ। ਇਹਨਾਂ ਤੋਂ ਤਾਂ ਇਹ ਉਮੀਦ ਕਰਨੀ ਮੈਨੂੰ ਲੱਗਦਾ ਠੀਕ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਹੂੰ ਸੋ ਦੂਜਾ ਇਸ਼ੂ ਆਪਾਂ ਭਾਜੀ ਤੁਸੀਂ ਕਹਿ ਰਹੇ ਸੀਗੇ ਕਿ punjab ਦੇ ਵਿੱਚ ਚੋਰੀਆਂ ਬਹੁਤ ਹੋ ਰਹੀਆਂ ਨੇ, ਜਿਹਦੇ ਵਿੱਚ ਆਹ ਗੱਲ ਤਾਂ ਤੁਸੀਂ ਬੜੀ ਹੈਰਾਨੀ ਵਾਲੀ ਦੱਸੀ ਕਿ ਟਰਾਂਸਫਾਰਮਰ ਹੀ ਚੋਰੀ ਹੋ ਰਹੇ ਨੇ, ਉਹ ਵੀ ਬੜੇ ਵੱਡੇ ਸਕੇਲ ਤੇ। ਦੱਸੋ ਮਾੜਾ ਜਿਹਾ ਉਹਦੇ ਬਾਰੇ ਕੀ ਗੱਲਬਾਤ ਆ ਸਾਰੀ।
ਉਹਦੇ 'ਚ ਜਿਹੜੀ ਸਮੇਂ ਦੀ ਹੁਣ ਦੀ ਸਰਕਾਰ ਆ, punjab ਸਰਕਾਰ ਆ, ਹਨਾ, ਉਹ ਕਹਿ ਰਹੇ ਲਾਅ ਐਂਡ ਆਰਡਰ ਬਹੁਤ ਵਧੀਆ punjab 'ਚ।
ਹਾਂਜੀ, ਹਾਂਜੀ,
ਮੈਂ ਉਸ ਵਿਸ਼ੇ ਤੇ ਤੁਹਾਨੂੰ ਗੱਲ ਕਰਨੀ ਆ ਵੀ ਐਡੀ ਦੁਖਦਾਈ ਗੱਲ ਆ।
ਆਹ
ਆ ਪਿਛਲੇ ਦਿਨਾਂ ਦੀ ਘਟਨਾ, ਪਹਿਲੀ ਗੱਲ ਤਾਂ ਇੱਕ ਐਮ ਐਲ ਏ ਦੀ ਤੋਹੀਨ ਆ।
ਹੂੰ
ਜਦੋਂ ਐਮ ਐਲ ਏ ਫੋਨ ਕਰ ਰਿਹਾ ਐਸ ਐਸ ਪੀ ਤੋਂ, ਤੇ ਜੇ ਉਸ ਬੰਦਿਆਂ ਦਾ ਗਿਆਨ ਦਾ ਨਰਾਦਰ ਹੋਇਆ, ਉਹ ਬੰਦਿਆਂ ਦਾ ਨਹੀਂ ਹੋਇਆ, ਐਮ ਐਲ ਏ ਦਾ ਹੋਇਆ।
ਹੂੰ ਹੂੰ ਹੂੰ
ਠੀਕ ਹੈ। ਇਹ ਗਿੱਦੜਬਾਹਾ ਹਲਕੇ ਦੇ ਪਿੰਡਾਂ 'ਚ ਚੋਰੀਆਂ ਹੋ ਰਹੀਆਂ ਨੇ।
ਹਾਂਜੀ।
ਉਹ ਉੱਥੋਂ ਦੇ ਇੱਕ ਪਿੰਡ ਦੇ ਸਰਪੰਚ ਨੇ ਉਹ ਵੀਡੀਓ ਬਣਾ ਲਈ ਜਿਹੜੀ ਗੱਡੀ ਆਈ ਸੀ ਚੋਰੀ ਕਰਨ।
ਓਕੇ।
ਠੀਕ ਹੈ। ਤੇ ਉਹਨੇ ਜਿਹੜਾ ਪਿੰਡ ਦਾ ਗਰੁੱਪ ਸੀ ਉਹ ਪਾਤਾ ਵੀ ਭਾਈ ਆਹ ਗੱਡੀ ਆਹ ਨੰਬਰ ਆ, ਇਹ ਆਈ ਆ, ਵੀ ਇਹ ਪਤਾ ਕਰੋ ਕਿਸੇ ਨੇ ਦੇਖੀ ਹੋਵੇ।
ਹੂੰ ਹੂੰ
ਪਰ ਉਹ ਉਦੋਂ ਬਾਅਦ ਟਰੇਸ ਹੋਈ ਆ, ਉਹ ਮੋਗੇ ਜ਼ਿਲ੍ਹੇ ਦਾ ਤਹਿਸੀਲ ਬਾਘਾ ਪੁਰਾਣਾ ਦਾ ਮਾੜੀ ਮੁਸਤਫਾ ਪਿੰਡ ਆ, ਜਿੱਥੋਂ ਦੀ ਉਹ ਗੱਡੀ ਆ।
ਓਕੇ। ਜਿੱਥੋਂ ਦੀ ਉਹ ਗੱਡੀ ਸੀ। ਹਾਂਜੀ।
ਮਾੜੀ ਮੁਸਤਫਾ ਦੀਆਂ ਵੱਖਰੀਆਂ ਘਟਨਾਵਾਂ ਮੈਂ ਤੁਹਾਨੂੰ ਦੱਸਦਾ ਜਿਹੜੀਆਂ ਹੋ ਰਹੀਆਂ ਨੇ।
ਹੂੰ
ਠੀਕ ਹੈ। ਉਹ ਐਸ ਐਸ ਪੀ ਨੂੰ ਮਿਲਣ ਵਾਸਤੇ ਛੇ ਸਰਪੰਚ ਜਾਂਦੇ ਆ।
ਹੂੰ
M L A Dimpy Dhillon phone ਕਰਦਾ ਐਸ ਐਸ ਪੀ ਨੂੰ ਵੀ ਮੇਰੇ ਬੰਦੇ ਆ ਰਹੇ ਆ ਸਰਪੰਚ, ਤੇ ਇਹਨਾਂ ਦੀ ਗੱਲ ਸੁਣੀ ਜਾਵੇ।
ਹੂੰ ਹੂੰ
ਜਦੋਂ ਜਾ ਕੇ ਗੱਲ ਕਰਦੇ ਤੇ ਐਸ ਐਸ ਪੀ ਉਹ ਛੇਆਂ ਸਰਪੰਚਾਂ ਦੀ, ਪੰਜ ਬੰਦੇ ਅੰਦਰ ਜਿਹੜੇ ਗਏ ਸੀ ਛੇ, ਉਹਨਾਂ ਦੀ ਇੰਨੀ ਤੋਹੀਨ ਕਰਦਾ, ਐਸ ਐਸ ਪੀ ਦੀ ਵਰਡਿੰਗ ਆ ਜਿਹੜੀ ਵੀ ਮੈਂ ਤੂੰ ਕੌਣ ਹੁੰਦਾ ਵੀਡੀਓ ਪਾਉਣ ਵਾਲਾ, ਤੂੰ ਕੌਣ ਹੁੰਦਾ ਚੋਰਾਂ ਬਾਰੇ ਦੱਸਣ ਵਾਲਾ, ਮੈਂ ਤੈਨੂੰ ਅੰਦਰ ਕਰ ਦੂੰ, ਮੈਂ ਤੈਨੂੰ ਤੁੰਨ ਦੂੰ, ਛੇ ਮਹੀਨੇ ਤੇਰੀ ਜ਼ਮਾਨਤ ਨਹੀਂ ਹੋਣੀ।
ਹੂੰ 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 ਇਹ ਕਈ ਪੁਲਿਸ ਅਫਸਰਾਂ ਦੀ ਨਾ, ਹਾਂ।
ਯਾਨੀ ਕਿ ਉਹਨੂੰ ਰੱਜ ਕੇ ਜਲੀਲ ਕੀਤਾ ਗਿਆ ਸਰਪੰਚਾਂ ਨੂੰ।
ਹੂੰ ਹੂੰ ਹੂੰ
ਠੀਕ ਹੈ। ਉਸ ਤੋਂ ਬਾਅਦ ਉਹ ਕਹਿ ਰਿਹਾ ਵੀ ਐਂ ਕਰਕੇ ਜੀ ਅਸੀਂ ਐਪਲੀਕੇਸ਼ਨ ਦਿੱਤੀ ਆ ਜਾਂ ਉਹ ਸਾਨੂੰ ਹਥਿਆਰ ਵਿਖਾਉਂਦੇ ਆ।
ਹੂੰ
ਕਹਿੰਦਾ ਤੂੰ ਹਥਿਆਰਾਂ ਦੀ ਇਨਵੈਸਟੀਗੇਸ਼ਨ ਕਰਨ ਵਾਲਾ ਕੌਣ ਹੁੰਦਾ?
ਹੂੰ
ਯਾਨੀ ਕਿ ਸਰਪੰਚਾਂ ਦੀ ਤੋਹੀਨ ਕਰਕੇ ਐਸ ਐਸ ਪੀ ਨੇ ਮੋੜਤਾ।
ਹੂੰ
ਪਹਿਲੀ ਗੱਲ ਤਾਂ ਦੇਖੋ ਜੀ, ਆਈ ਏ ਐਸ ਤੇ ਪੀ ਸੀ ਐਸ ਆਫੀਸਰਸ ਜਿਹੜੇ ਹੁੰਦੇ ਆ ਕਿੰਨੇ ਪੜ੍ਹੇ ਲਿਖੇ ਹੁੰਦੇ ਆ, ਇਹ ਉਹਨਾਂ ਦੀ ਭਾਸ਼ਾ, ਜੇ ਇੱਕ ਸਥਾਨਕ ਸਰਕਾਰ ਦਾ ਮੁਖੀਆ ਸਰਪੰਚ ਹੈ ਨਾ, ਜੇ ਇੱਕ ਸਰਪੰਚ ਦੀ ਤੋਹੀਨ ਹੋ ਰਹੀ ਆ ਤੇ ਫਿਰ ਇੱਕ ਐਮਐਲਏ ਦੇ ਫੋਨ ਦੀ ਹੋ ਰਹੀ ਆ, ਤੇ ਫਿਰ ਇਹਨੂੰ ਲਾਅ ਐਂਡ ਆਰਡਰ ਕਿੱਥੋਂ ਜਿਹੜੀ ਗੱਲ ਹਾਂ, ਜਿਹੜੀ ਗੱਲ ਦੁਖਦਾਈ ਆ, ਉਹ ਪਿੰਡ ਦੀ ਇੰਟਰਵਿਊ ਕੀਤੀ ਕਿਸੇ ਪੱਤਰਕਾਰ ਨੇ, ਪਿੰਡ ਦੇ ਬਜ਼ੁਰਗ ਰੋ ਰਹੇ ਆ ਬਾਈ ਜੀ, ਚਿੱਟੀਆਂ ਦਾੜੀਆਂ ਵਾਲੇ ਨਾ ਰੋ ਰਹੇ ਆ, ਤੇ ਉਹ ਦੱਸ ਰਹੇ ਆ ਵੀ ਅਸੀਂ ਰਾਤ ਨੂੰ ਖੇਤ ਪਾਣੀ ਲਾਉਣ ਨਹੀਂ ਜਾਂਦੇ ਕਿਉਂਕਿ ਜਿਹੜੇ ਚੋਰ ਉਚੱਕੇ ਆ ਉਹ ਸਾਡੇ ਤੋਂ ਬੈਟਰੀ ਖੋਹ ਕੇ ਭੱਜ ਗਏ।
ਹੂੰ ਆਹੋ। ਤਾਂ ਉਹ ਵੀ ਸਹੀ ਉਹ ਵੀ ਸਹੀ ਮਸਲੇ 'ਚ। ਹੂੰ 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 ਤੁਹਾਡਾ ਭਲਾ ਹੋ ਜੇ। ਹੂੰ
ਤੁਸੀਂ ਦੇਖੋ, ਬੈਟਰੀ ਖੋਹ ਕੇ ਭੱਜ ਗਏ ਪਾਣੀ ਲਾਉਣ ਵਾਲੇ ਦੇ, ਤੇ ਉਹਦਾ ਮੋਬਾਈਲ ਖੋਹ ਕੇ ਲੈ ਗਏ, ਤੇ ਉਹ ਉਹਦੀ ਜੇਬ ਦੀਆਂ ਤਲਾਸ਼ੀਆਂ ਲਈਆਂ ਤੇ ਉਹਦੇ ਲਫੇੜੇ ਮਾਰੇ ਤੇ ਗਾਲਾਂ ਕੱਢੀਆਂ, ਅਖੇ ਯਾਰ ਪੈਸੇ ਵੀ ਨਹੀਂ ਲੈ ਕੇ ਆਉਂਦੇ ਤੁਸੀਂ ਪਾਣੀ ਲਾਉਣ ਆਏ।
ਹੱਦ ਹੋ ਗਈ।
ਉਹਦੀ ਜੇਬ ਚੋਂ ਹੁਣ ਪਾਣੀ ਲਾਉਣ ਗਏ ਨੇ ਖੇਤ, ਪੈਸੇ ਕਾਹਦੇ ਲੈ ਕੇ ਜਾਣੇ?
ਆਹੋ, ਕਿਉਂ ਸਹੀ ਗੱਲ ਆ।
ਫਿਰ ਤਾਰਾਂ ਵੱਢ ਕੇ ਲੈ ਜਾਂਦੇ ਜੀ। ਫਿਰ ਜਿਹੜੀ ਉਹ ਘਟਨਾ ਹੋਈ ਆ, ਟਰਾਂਸਫਾਰਮ ਚੋਰੀ ਹੁੰਦੇ ਆ, ਉਸ ਇਲਾਕੇ ਦੇ ਵਿੱਚ ਹਜ਼ਾਰ ਟਰਾਂਸਫਾਰਮ ਚੋਰੀ ਹੋ ਗਿਆ, ਜਿਹਦੀ ਕੀਮਤ ਲਗਭਗ ਦੋ ਕਰੋੜ ਰੁਪਈਆ ਬਣਦੀ ਆ।
ਤੁਹਾਡਾ ਭਲਾ ਹੋ ਜੇ।
ਠੀਕ ਹੈ ਜੀ। ਪੰਜ ਬੰਦੇ ਆਉਂਦੇ ਆ, ਪਿੰਡ ਦੇ ਠੇਕੇ ਤੋਂ ਸ਼ਰਾਬ ਦੀਆਂ ਦੋ ਬੋਤਲਾਂ ਲੈਂਦੇ, ਕਿਉਂਕਿ ਉਹਨਾਂ ਨੇ ਸੀਸੀਟੀਵੀ ਫੁਟੇਜ ਕਢਵਾ ਲਈ ਕੈਮਰਿਆਂ ਦੀ।
ਹੂੰ
ਪਹਿਲਾਂ ਉਹ ਇੱਕ ਬੋਤਲ ਠੇਕੇ ਤੇ ਬਹਿ ਕੇ ਪੀਂਦੇ ਆ, ਦੂਜੀ ਬੋਤਲ ਉਸ ਮੋਟਰ ਤੇ ਬਹਿ ਕੇ ਪੀਂਦੇ ਆ ਜਿੱਥੋਂ ਟਰਾਂਸਫਾਰਮ ਚੋਂ ਤੇਲ ਕੱਢਦੇ ਆ।
ਯਾਰ ਹੌਸਲੇ ਵੇਖੋ ਚੋਰਾਂ ਦੇ।
ਠੀਕ ਹੈ।
ਹੂੰ
ਜਿਹੜੇ ਸਧਾਰਨ ਲੋਕ ਆ, ਪਿੰਡ ਦੇ ਵਸਨੀਕ, ਉਹ ਖੇਤ ਪਾਣੀ ਲਾਉਣ ਜਾਣ ਤੋਂ ਡਰ ਰਹੇ ਆ, ਰਾਤ ਨੂੰ ਪਾਣੀ ਲਾਉਣ ਨਹੀਂ ਜਾਂਦੇ। ਇੱਕ ਬਜ਼ੁਰਗ ਦੱਸ ਰਿਹਾ ਵੀ ਮੈਂ ਅਸੀਂ ਆਪਦੇ ਪੁੱਤ ਨੂੰ ਪਾਣੀ ਲਾਉਣ ਨਹੀਂ ਘੱਲਦੇ, ਮੈਂ ਜਾਣਾ ਬਜ਼ੁਰਗੀ ਅਵਸਥਾ 'ਚ, ਵੀ ਜੇ ਮੈਨੂੰ ਮਾਰ ਵੀ ਜਾਓ ਤਾਂ ਕੋਈ ਨਹੀਂ, ਅਸੀਂ ਤਾਂ ਅਖੇ ਨੇੜੇ ਹੋਏ ਖੜੇ ਆ, ਤੇ ਜੇ ਤੈਨੂੰ ਮਾਰਤਾ ਤੇ ਆਪਣਾ ਘਰ ਉੱਜੜ ਜੂਗਾ। ਤੁਸੀਂ ਦੇਖੋ ਗੱਲ ਕਿੱਥੇ ਖੜੀ ਆ।
ਮਤਲਬ ਚੋਰੀ ਤੇ ਨਹੀਂ, ਇਹ ਤੇ ਸ਼ਰੇਆਮ ਡਾਕੇ ਵੱਜਣ ਡਏ ਨੇ ਇੱਕ ਤਰ੍ਹਾਂ ਦੇ।
ਤੁਸੀਂ ਹੋਰ ਗਾਂਹ ਵਾਲੀ ਗੱਲ ਸੁਣੋ ਵੀ ਕੁਲਫੀਆਂ ਵੇਚਣ ਵਾਲੇ ਤੋਂ ਲਫੇੜੇ ਮਾਰ ਕੇ ਚਾਰ ਸੌ ਰੁਪਈਆ ਖੋਹ ਲਿਆ ਗਿਆ।
ਤੁਹਾਡਾ ਭਲਾ ਹੋ ਜਾਏ।
ਤੇ ਉਹ ਪਿੰਡ ਦੇ ਸਰਪੰਚ ਕੋਲੇ ਰੋਂਦਾ ਰੋਂਦਾ ਜਾਂਦਾ, ਤੇ ਪਿੰਡ ਦਾ ਸਰਪੰਚ ਉਹਨੂੰ ਕਹਿੰਦਾ ਵੀ ਚੱਲ ਤੂੰ ਆ ਤਿੰਨ ਸੌ ਰੁਪਈਆ ਲੈ ਜਾ, ਵੀ ਤੇਰੀ ਤਾਂ ਦਿਹਾੜੀ ਵੀ ਨਹੀਂ ਪਈ ਹੈ ਨਾ। ਕੁਲਫੀਆਂ ਵੇਚਣ ਵਾਲੇ ਤੋਂ ਪੈਸੇ ਖੋ- ਖੋਹੇ ਜਾ ਰਹੇ।
ਯਾਰ ਕਾਨੂੰਨ ਵਿਵਸਥਾ ਦਾ ਇੰਨਾ ਮਾੜਾ ਹਾਲ ਹੋ ਹੀ ਕਿਉਂ ਜਾ ਰਿਹਾ? ਨਸ਼ਿਆਂ ਕਰਕੇ ਜਾਂ ਹੋਰ ਤੁਹਾਨੂੰ ਕੀ ਲੱਗਦਾ ਲਾਈਕ ਕਿ ਕੀ ਕਾਰਨ ਹੈ ਇੰਨਾ?
ਸਰਕਾਰ ਨੂੰ ਹੁਣ ਇਹਨਾਂ ਨੂੰ ਪਈ ਪਈ ਆਪੋ ਤਾਪ, ਕਿਉਂਕਿ ਇਹਨਾਂ ਦੀ ਆਖਰੀ ਵਾਰੀ ਆ।
ਹੂੰ ਹੂੰ ਇਹਨਾਂ ਚੋਂ ਅੱਧੇ ਮਨ ਕਰੇ ਆਮ ਆਦਮੀ ਚ ਵੈਸੇ ਹੀ ਨਹੀਂ ਰਹਿਣੇ, ਪਲਟੀ ਮਾਰ ਜਾਣੀ ਬਥੇਰੇ।
ਇਸ ਤੋਂ ਬਾਅਦ ਪੰਜਾਬ ਦੇ ਲੋਕ- Punjab ਦੇ ਲੋਕ, ਯਾਨੀ ਕਿ ਇਹਨਾਂ ਨੇ ਇਹ ਕਹਾਤਾ ਵੀ ਇਦੋਂ ਤਾਂ ਅਕਾਲੀ ਤੇ ਕਾਂਗਰਸ ਹੀ ਚੰਗੇ ਸੀ।
ਸਹੀ ਗੱਲ ਆ।
ਇਦਾਂ ਦਾ ਫਿਰ ਡੇਢ ਡੇਢ ਦੋ ਦੋ ਸੌ ਬੰਦਾ ਸਿਕਿਉਰਿਟੀ ਦਾ ਤੇ ਇਹਨਾਂ ਦੇ ਆਪਦੇ ਸਾਰੇ ਪਰਿਵਾਰ ਦੇ ਜੀ ਜੀਓ ਜੀ ਕੋਲੇ ਆ।
ਹੂੰ
ਜਿਹੜਾ ਇੱਕ ਵਾਰੀ ਅਮ, ਅ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਸਿਕਿਉਰਿਟੀ ਇੰਨਾ ਹੀ ਇਹਨਾਂ ਨੂੰ ਡਰ ਲੱਗਦਾ ਤੇ ਬੱਕਰੀਆਂ ਰੱਖ ਲੈਣ, ਮੁਰਗੀ ਖਾਨਾ ਖੋਲ ਲੈਣ। ਹੁਣ ਉਹਦੇ ਜੀਓ ਜੀ ਕੋਲੇ ਸੌ ਸੌ ਡੇਢ ਡੇਢ ਸੌ ਬੰਦਾ ਸਿਕਿਉਰਿਟੀ ਦਾ।
ਹੂੰ
ਪ- ਪੁਲਿਸ ਮੰਨ ਲਓ ਇੱਕ ਵੀਹਾਂ ਪਿੰਡਾਂ ਦੀ ਚੌਂਕੀ ਹੈ ਜਾਂ ਦਸਾਂ ਪਿੰਡਾਂ ਦੀ ਚੌਂਕੀ ਹੈ, ਬੰਦੇ ਤਾਂ ਉਹ 'ਚ ਚਾਰ ਆ।
ਹੂੰ
ਉਹ ਵੀਹਾਂ ਪਿੰਡਾਂ ਨੂੰ ਕੰਟਰੋਲ ਕਿੱਥੋਂ ਕਰਨਗੇ? ਕਿਉਂਕਿ ਪੁਲਿਸ ਤਾਂ ਸਾਰੀ ਇਹਨਾਂ ਦੀ ਰਾਖੀ ਤੇ ਲੱਗੀ ਵੀ ਹੈ।
ਯਾ ਮਸਲੇ ਇਹਨਾਂ ਦੇ ਆਪ ਦੇ ਨਹੀਂ ਸੁਲਝਦੇ ਐਕਚੁਅਲੀ, ਆਪਸ ਦੀਆਂ ਇਹਨਾਂ ਦੇ ਪਾਰਟੀਆਂ ਦੇ ਜਾਂ ਇੱਕ ਪਾਰਟੀ 'ਚ ਹੀ ਵਿੱਚ ਕੁਝ ਨਾ ਕੁਝ ਚੱਲਦਾ ਰਹਿੰਦਾ। ਕਾਨੂੰਨ ਵਿਵਸਥਾ ਵੱਲ ਕਿੱਥੇ ਧਿਆਨ ਇਹਨਾਂ ਦਾ?
ਹੁਣ ਮਾੜੀ ਮੁਸਤਫਾ ਤੋਂ ਬੰਦੇ ਜਾ ਕੇ ਮੁਕਤਸਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ, ਗਿੱਦੜਬਾਹਾ ਹਲਕੇ ਦੇ ਪਿੰਡਾਂ 'ਚ ਜਾ ਕੇ ਚੋਰੀਆਂ ਕਰ ਰਹੇ ਆ।
ਤੁਸੀਂ ਵੇਖੋ ਕਿਸੇ ਪਿੰਡ ਦੇ ਵਿੱਚ ਬਗਾਨੇ ਬੰਦੇ ਤੇ ਵੜਨ ਦੀ ਵੈਸੇ ਜੁਰਤ ਨਹੀਂ, ਤੇ ਜੁਰਤ ਵੇਖੋ ਕਿੰਨੀ, ਤੇ ਪੁਲਿਸ ਉਹਦੇ ਹੱਕ 'ਚ ਬੋਲ ਰਹੀ ਹੈ।
ਸਹੀ ਗੱਲ ਆ। ਹੂੰ
ਠੇਠ punjabi 'ਚ ਚੋਰ ਤੇ ਕੁੱਤੀ ਰਲ ਗਏ, ਹਨਾ, ਵਾੜ ਹੀ ਖੇਤ ਨੂੰ ਖਾਣ ਲੱਗ ਗਏ।
ਹੂੰ ਇਹ ਤਾਂ ਗੱਲ ਖੈਰ ਪਤਾ ਹੀ ਹੈ ਯਾਰ, ਸਭ ਨੂੰ ਪਤਾ ਕਿ ਜਿੰਨੀ ਦੇਰ ਪੁਲਿਸ ਮਤਲਬ ਨਹੀਂ, ਪੁਲਿਸ ਚਾਹੁੰਦੀ ਆ ਵੀ ਰੋਕਣਾ ਉਹਨੂੰ, ਜੇ ਚਾਹਵੇ ਰੋਕਣਾ ਤੇ ਰੋਕ ਸਕਦੀ ਹੈ, ਤਾਂ ਹੀ ਇਹ ਚੀਜ਼ਾਂ ਹੁੰਦੀਆਂ ਨੇ। ਵਿੱਚੋਂ ਸਾਰੀ ਪੁਲਿਸ ਨਹੀਂ ਕਹਿ ਸਕਦੇ, ਕੁਛ ਮੁਲਾਜ਼ਮ ਵਿੱਚ ਮਿਲੇ ਹੁੰਦੇ ਆ ਜਿਹੜੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਸ਼ਾਮਲ ਹੁੰਦੇ, ਤਾਂ ਹੀ ਇਹ ਕੁਛ ਹੁੰਦਾ ਯਾਰ।
ਮਾੜੀ ਮੁਸਤਫਾ 'ਚ ਫਰੌਤੀਆਂ ਮੰਗੀਆਂ ਜਾ ਰਹੀਆਂ। ਹੁਣ ਪਿੰਡ ਦਾ ਦੁਕਾਨਦਾਰ ਕਿੱਡਾ ਕੁ ਅਮੀਰ ਬੰਦਾ ਹੋਊਗਾ, ਹਨਾ?
ਆਹ ਸਹੀ ਗੱਲ ਆ, ਮਸਾਂ ਗੁਜ਼ਾਰੇ ਵਾਲਾ ਕੰਮ ਆ।
ਪਿੰਡ ਦੇ ਵਿੱਚ ਇੱਕ ਦੁਕਾਨ ਆ, ਉਹਦੇ ਤੋਂ ਫਰੌਤੀ ਮੰਗੀ ਜਾ ਰਹੀ ਆ। ਉਹਨੂੰ ਫੋਨ ਕੀਤਾ, ਹਨਾ, ਉਹ ਵੀ ਸਾਰੀ ਵੀਡੀਓ ਸਾਹਮਣੇ ਆਈ ਵੀ ਉਹਨੂੰ ਫੋਨ ਕੀਤਾ ਵੀ ਜਾਂ ਤਾਂ ਫਰੌਤੀ ਦੇ, ਨਹੀਂ ਅਸੀਂ ਫਾਇਰਿੰਗ ਕਰਾਂਗੇ।
ਹੂੰ ਹੂੰ ਹੂੰ
ਫਿਰ ਉਹਦੇ ਫਾਇਰ ਕੀਤੇ ਜਾਂਦੇ ਆ, ਬਾਹਰ 'ਚ ਜਾ ਕੇ ਮਾਰੇ ਜਾਂਦੇ ਆ। ਪੰਦਰਾਂ ਮਿੰਟ ਬਾਅਦ ਉਹਨੂੰ ਫਿਰ ਕਾਲ ਕਰਦੇ ਆ ਵੀ ਹੁਣ ਤਾਂ ਕੰਧਾਂ 'ਚ ਹੀ ਮਾਰ ਕੇ ਗਏ ਆ, ਇਹ ਤੋਂ ਬਾਅਦ ਤੇਰੇ ਸਿੱਧੀਆਂ ਮਾਰਾਂਗੇ।
ਵਾਹ। ਹੂੰ ਯਾਰ ਇੰਨਾ ਧੱਕਾ ਚੱਲੀ ਜਾ ਰਿਹਾ।
ਬਾਘੇ ਪੁਰਾਣੇ 'ਚ ਪੈਟਰੋਲ ਬੰਬ ਜੀ ਦੁਕਾਨਾਂ ਦੇ ਵਿੱਚ ਸਿੱਟੇ ਜਾ ਰਹੇ ਆ।
ਹੂੰ ਹਾਲਾਂਕਿ ਹੁਣ ਤਾਂ ਭਾਜੀ ਸੀ ਸੀ ਟੀ ਵੀ ਲੱਗੇ ਨੇ ਯਾਰ, ਬਹੁਤੇ ਲੋਕਾਂ ਨੇ ਲਵਾਏ ਹੋਏ ਨੇ, ਪਿੰਡ 'ਚ ਬੜੀਆਂ ਥਾਵਾਂ 'ਤੇ ਲੱਗੇ ਹੋਏ ਆ, ਮਤਲਬ ਕੋਈ ਡਰ ਹੀ ਹੈ ਨਹੀਂ ਕਿਸੇ ਨੂੰ।
ਤੁਸੀਂ ਤੁਸੀਂ ਦੇਖੋ ਸ਼ਰੇਆਮ ਦੁਕਾਨਾਂ ਦੇ ਵਿੱਚ ਉਹ ਦੱਸ ਰਹੇ ਸੀ ਇੱਕ ਬੰਦਾ ਵੀ ਸਾਡੇ ਪਿੰਡ ਦੀਆਂ ਪੰਦਰਾਂ ਦੁਕਾਨਾਂ ਨੇ, ਪੰਦਰਾਂ ਹੀ ਜਿੰਦਰੇ ਭੰਨੇ ਵੇ ਆ, ਪੰਦਰਾਂ 'ਚ ਹੀ ਚੋਰੀ ਹੋਈ ਹੋਈ ਆ।
ਹੂੰ ਵਾਹ।
ਫਿਰ ਦੇਖੋ ਐਸ ਐਸ ਪੀ ਨੂੰ ਮਿਲਣ ਜਾ ਰਹੇ ਆ, ਸਰਪੰਚ ਮਿਲ ਕੇ ਆਏ ਆ, ਉਦੋਂ ਬਾਅਦ ਵੀ ਦੋ ਟਰਾਂਸਫਾਰਮ ਉਸ ਪਿੰਡ 'ਚੋਂ ਚੋਰੀ ਹੋ ਗਏ।
ਹੂੰ ਤੁਹਾਡਾ ਭਲਾ ਹੋ ਜੇ ਯਾਰ। ਉਹ ਲੋਕ ਫਿਰ ਜੇ ਮੰਨ ਲਓ ਕੱਲ੍ਹ ਨੂੰ ਕਿਸੇ ਨੇ ਅੱਕੇ ਹੋਏ ਨੇ, ਇਸ ਤਰ੍ਹਾਂ ਚੋਰ ਫੜ ਕੇ ਕਿਸੇ ਨੂੰ ਮਾਰ ਮਰਾ ਦਿੱਤਾ, ਕੁਛ ਕਰਤਾ, ਫੇਰ ਇਹਨਾਂ ਨੇ ਦੂਜੇ ਪਾਸੇ ਹੋ ਜਾਣਾ ਵੀ ਤੁਸੀਂ ਕਾਨੂੰਨ ਆਪਣੇ ਹੱਥ 'ਚ ਕਿਉਂ ਲਿਆ।
ਉਹ ਵੀ ਦੱਸਿਆ ਉਹਨਾਂ ਨੇ, ਉਹਦੇ 'ਚ ਵੀ ਕਿਹਾ ਵੀ ਐਸ ਐਸ ਪੀ ਤਾਂ ਸਾਨੂੰ ਬਿਨਾਂ ਕੁਛ ਕੀਤੇ ਧਮਕੀਆਂ ਦੇ ਰਿਹਾ ਵੀ ਤੈਨੂੰ ਅਸੀਂ ਅੰਦਰ ਕਰ ਦਾਂਗੇ, ਛੇ ਮਹੀਨੇ ਤੇਰੀ ਜ਼ਮਾਨਤ ਨਹੀਂ ਹੋਣੀ, ਵੀ ਜੇ ਅਸੀਂ ਵੀ ਸਾਡੇ ਤੋਂ ਵੀਰੇ ਤਾਂ ਹੈ ਨਹੀਂ।
ਹੂੰ ਆਹ ਹੂੰ ਆਹ ਹਾਂ
ਪਿੰਡ ਦੇ ਲੋਕ ਇਹ ਵੀ ਕਹਿ ਰਹੇ ਆ ਵੀ ਇਹ ਚੋਰ ਸਾਡੇ ਤੋਂ ਵੀਰੇ ਨਹੀਂ, ਪਰ ਜੇ ਅਸੀਂ ਚੋਰਾਂ ਤੇ ਆਪ ਕੋਈ ਕਾਰਵਾਈ ਪਾਤੀ ਨਾ ਤੇ ਪਰਚੇ ਦਰਜ ਆਨਲਾਈਨ ਸਾਡੇ ਘਰੇ ਬੈਠਿਆਂ ਤੇ ਹੋ ਜਾਣੇ ਆ, ਫੇਰ ਪੈਰਵਾਈ ਮਿੰਟ 'ਚ ਹੋ ਜਾਣੀ ਆ।
ਹੂੰ ਹਾਂ ਸਹੀ ਗੱਲ ਆ। ਆਹ
ਉਹ ਦੱਸ ਰਹੇ ਆ ਵੀ ਉੱਥੋਂ ਦੀ ਚੌਂਕੀ ਦੇ ਵਿੱਚ ਸਾਡੀਆਂ ਖਨੀ ਸੱਤਰ ਕੁ ਅੱਸੀ ਦਰਖਾਸਤਾਂ ਨੇ, ਕਿਸੇ ਦਰਖਾਸਤ ਦਾ ਕੋਈ ਜਵਾਬ ਨਹੀਂ।
ਹੂੰ
ਜੇ ਪੁਲਿਸ ਵਾਲਿਆਂ ਕੋਲੇ ਜਾਂਦੇ ਆ ਤਾਂ ਪੁਲਿਸ ਵਾਲੇ ਕਹਿੰਦੇ ਵੀ ਆਪਦਾ ਪ੍ਰਬੰਧ ਆਪ ਕਰੋ।
ਜੀ ਹੱਦ ਹੋ ਗਈ ਯਾਰ, ਫਿਰ ਕਾਨੂੰਨ, ਫਿਰ ਸਰਕਾਰ ਕਾਹਦੇ ਲਈ ਆ ਜੇ ਆਪਣਾ ਪ੍ਰਬੰਧ ਆਪ ਹੀ ਕਰਨਾ ਲੋਕਾਂ ਨੇ।
ਤੁਸੀਂ ਦੇਖ, ਸਭ ਤੋਂ ਵੱਡੀ ਸਮੱਸਿਆ ਅੱਜ ਜਿਹੜੀ punjab ਦੀ ਆ, ਨੌਕਰੀਆਂ ਦੇਣੀਆਂ ਤਾਂ ਬਾਅਦ ਦੀ ਗੱਲ ਆ ਜੀ, ਨਸ਼ਾ ਬੰਦ ਕਰਨਾ ਤਾਂ ਬਾਅਦ ਦੀ ਗੱਲ ਆ, ਬਾਕੀ ਕੱਲਾ ਯਾਨੀ ਕਿ ਤੁਸੀਂ ਜਾਨ ਤੋਂ ਹੀ ਸੁਰੱਖਿਅਤ ਨਹੀਂ ਗੇ।
ਹੂੰ ਹੂੰ ਹੂੰ
ਤੁਸੀਂ ਦੇਖੋ ਉਹ ਤਾਰਾਂ ਵੱਢ ਕੇ ਲਿਜਾ ਰਹੇ ਆ, ਹਨਾ।
ਸਹੀ ਗੱਲ ਆ।
ਉਹ ਦੱਸ ਰਹੇ ਆ ਵੀ ਅਸੀਂ ਨਾ ਜੀ ਬਠਿੰਡਿਓਂ ਉਸ ਏਰੀਏ ਦੇ ਪਿੰਡ ਬਠਿੰਡੇ ਤੋਂ ਨੇੜੇ ਲੱਗਦੇ ਆ, ਵੀ ਸਾਡੇ ਪਿੰਡ ਤੋਂ ਅਸੀਂ ਕਦੇ ਟਰਾਂਸਫਾਰਮ ਦਾ ਤੇਲ ਲੈਣ ਬਠਿੰਡੇ ਜਾਂਦੇ ਹਾਂ, ਕਦੇ ਤਾਰਾਂ ਲੈਣ ਬਠਿੰਡੇ ਜਾਂਦੇ ਹਾਂ, ਵੀ ਇਹਦਾ ਸਮਾਨ ਲਿਆਉਂਦੇ ਰਹਿ ਜਾਂਦੇ, ਫੇਰ ਲਾ ਕੇ ਲੈ ਜਾਂਦੇ ਆ।
ਹੂੰ ਹੂੰ ਵਾਓ। ਚਲੋ ਉਮੀਦ ਕਰਦੇ ਹਾਂ ਕਿ ਕੁਛ ਬਦਲਾਅ ਹੋਵੇ, ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਨਾਅਰਾ ਦੇ ਕੇ ਆਏ ਸੀ ਬਦਲਾਅ ਵਾਲਾ, ਪਰ ਬਦਲਾਅ ਬੜੇ ਦੂਜੇ ਪਾਸੇ ਨੂੰ ਹੋ ਗਿਆ, ਐਕਚੁਅਲੀ ਪੁੱਠੇ ਪਾਸੇ ਨੂੰ ਹੋ ਗਿਆ ਬਦਲਾਅ।
ਇੰਨੇ ਮਾੜੇ ਹਾਲਾਤ ਲਾਅ ਐਂਡ ਆਰਡਰ ਦੇ ਤੁਸੀਂ ਕਦੇ ਵੀ punjab 'ਚ ਨਹੀਂ ਵੇਖੇ ਹੋਣੇ ਜਿੰਨੇ ਅੱਜ ਆ।
ਹੂੰ ਚਲੋ ਕਰਦੇ ਹਾਂ ਜੀ ਗੱਲ ਫੇਰ ਦੁਬਾਰਾ। Thank you, ਧੰਨਵਾਦ ਦੋਸਤੋ, ਫੇਰ ਕਰਦੇ ਹਾਂ ਗੱਲ।